Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਕਣਕ ਦੇ ਨੁਕਸਾਨ ਦੀ ਵੀਡੀਓ ਤੋਂ ਬਾਅਦ ਸ਼ਾਇਦ ਆਪਾਂ ਇੱਕ ਹੀ ਵੀਡੀਓ ਅਪਲੋਡ ਕੀਤੀ ਆ ਉਸ ਦਿਨ ਜਿਹੜੀ ਆਪਾਂ ਸਪਰੇਅ ਕੀਤੀ ਸੀਗੀ। ਚਲੋ, ਕਣਕ ਦਾ ਜਿਹੜਾ ਨੁਕਸਾਨ ਆ ਉਹ ਤੇ ਆਪਣਾ ਹਵਾ ਔਰ ਬਾਰਿਸ਼ ਨੇ ਬਹੁਤ ਜ਼ਿਆਦਾ ਕਰਤਾ ਸੀ, ਕਣਕ ਬਿਲਕੁਲ ਡਿੱਗ ਗਈ ਸੀ। ਚਲੋ, ਉਹਦੇ ਪਿੱਛੇ ਕੋਈ ਆਪਣਾ ਦੋਸ਼ ਨਹੀਂ ਹੈਗਾ, ਕੁਦਰਤੀ ਆਫਤਾਂ ਜਿਹੜੀਆਂ ਆਪਾਂ ਰੋਕ ਨਹੀਂ ਸਕਦੇ। ਪਰ ਅੱਜ ਜਿਹੜੀ ਜਾਣਕਾਰੀ ਤੁਹਾਡੇ ਨਾਲ ਝੋਨੇ ਦੇ ਰਿਲੇਟਡ ਆਪਾਂ ਸ਼ੇਅਰ ਕਰਨੀ ਆ, ਵੀ ਜਿੱਦਾਂ ਹੁਣ ਕਨਫਿਊਜ਼ਨ ਆ ਬਹੁਤ ਬੰਦਿਆਂ ਦੇ ਵਿੱਚ ਵੀ ਅੱਗੇ ਝੋਨਾ ਲਾਈਏ, ਕੀ ਕਰੀਏ ਕੀ ਨਾ ਕਰੀਏ, ਕਿਉਂਕਿ ਦੋ ਚਿੱਤੀ ਦੇ ਵਿੱਚ ਜਿਹੜੇ ਆਪਣੇ ਦਿਮਾਗ ਆ ਉਹ ਪਏ ਹੋਏ ਆ। ਪੈਣ ਵੀ ਕਿਉਂ ਨਾ, ਕਿਉਂਕਿ ਪਿਛਲੇ ਸਾਲ ਬਾਈ ਜੋ ਝੋਨੇ ਦੇ ਨਾਲ ਹੋਇਆ ਉਹ ਆਪਾਂ ਭੁੱਲ ਨਹੀਂ ਸਕਦੇ, ਕਿਉਂਕਿ ਕੱਟ ਲਾਉਣ ਦੇ ਨਾਲ ਜਿਹੜੀ ਸਪੇਸ ਵੀ ਬਣ ਗਈ ਸੀਗੀ। ਪਹਿਲਾਂ ਸਪੇਸ ਦਾ ਮੁੱਦਾ, ਕਦੇ ਟੋਟੇ ਦਾ ਮੁੱਦਾ ਵੀ ਚੌਲ ਦੇ ਵਿੱਚ 26 ਦੇ ਵਿੱਚ ਟੋਟਾ ਬਹੁਤ ਆ ਰਿਹਾ, ਟੋਟੇ ਕਰਕੇ ਜਿਹੜਾ ਅਸੀਂ PR 126 ਨਹੀਂ ਲੈਣੀ ਹੈਗੀ, ਤੇ 26 ਨੂੰ ਮੁੱਦਾ ਬਣਾ ਕੇ ਸਾਰੀਆਂ ਹੀ ਵੈਰਾਈਟੀਆਂ ਨੂੰ ਜਿਹੜਾ ਪੰਜਾਬ ਦੇ ਵਿੱਚ ਰੋਲਿਆ ਗਿਆ। ਇਹਦੇ ਪਿੱਛੇ ਜਿਹੜਾ ਆਪਣਾ ਦੋਸ਼ ਹੈ ਉਹ ਆਪਣੀ ਸਟੇਟ ਦੀ ਗੌਰਮੈਂਟ ਦਾ, ਕੋਈ ਸੈਂਟਰ ਦਾ ਨਹੀਂ, ਕਿਉਂਕਿ ਸੈਂਟਰ ਨੇ ਇੱਕ ਜਿਹੜੀ ਹੁਣ ਚਲੋ ਖੁਸ਼ਖਬਰੀ ਲਾ ਲਓ, ਚਾਹੇ ਵੀ ਇੱਕ ਝੋਨੇ ਦੇ ਆਉਣ ਵਾਲੇ ਟਾਈਮ ਵਾਸਤੇ ਇੱਕ ਚੰਗੀ ਖਬਰ ਲਾ ਲਓ। ਚੰਗੀ ਖਬਰ ਇਹ ਆ ਵੀ ਜਿਹੜਾ 2022 ਤੋਂ ਝੋਨੇ ਦਾ ਜਿਹੜਾ ਟੋਟਾ ਸੀਗਾ, ਝੋਨੇ ਟੋਟੇ ਤੇ ਬੈਨ ਲਾਇਆ ਹੋਇਆ ਸੀਗਾ ਸਰਕਾਰ ਨੇ 2022 ਦੇ ਵਿੱਚ, ਜਿਹੜਾ ਝੋਨੇ ਦਾ ਟੋਟਾ ਉਹ ਐਕਸਪੋਰਟ ਕਰਨੇ ਤੇ ਬਾਹਰ ਨੂੰ ਭੇਜਣ ਤੇ ਜਿਹੜਾ ਰੋਕ ਦਿੱਤਾ ਸੀ, ਬੈਨ ਲਾਤਾ ਸੀ। ਉਹਦੇ ਪਿੱਛੇ ਦੇ ਕਾਰਨ ਕਈ ਸੀਗੇ। ਇੱਕ ਤਾਂ ਕਾਰਨ ਸੀਗਾ ਵੀ ਜਿਹੜਾ ਚੌਲ ਦਾ ਸੰਕਟ ਦੇਸ਼ ਦੇ ਵਿੱਚ ਪੈਦਾ ਹੋਣ ਦੀ ਸੰਭਾਵਨਾ ਸੀਗੀ, ਕਿਉਂਕਿ ਉਦੋਂ ਇੱਕ ਤਾਂ ਜਿਹੜਾ ਆਪਣਾ ਜ਼ਿਆਦਾ ਪੰਜਾਬ ਔਰ ਹਰਿਆਣਾ ਨੂੰ ਲਾ ਲਓ ਵੀ ਸਭ ਤੋਂ ਵੱਧ ਜਿਹੜਾ ਪੈਦਾਵਾਰ ਆਪਣੇ ਭੰਡਾਰ ਦੇ ਜਿਹੜਾ ਭਾਰਤ ਦਾ ਅੰਨ ਭੰਡਾਰ ਆ ਉਹਦੇ ਵਿੱਚ ਦਿੰਦੇ ਆ, ਚਾਹੇ ਉਹ ਕਣਕ ਹੋਵੇ ਤੇ ਚਾਹੇ ਹੋਵੇ ਚੌਲ ਜੀਰੀ। ਤੇ ਚੌਲ ਦੇ ਵਿੱਚ ਪੰਜਾਬ ਔਰ ਹਰਿਆਣਾ ਦੇ ਵਿੱਚ PR 131 ਜੀਰੀ ਉਦੋਂ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ। ਤੇ ਉਦੋਂ ਫਿਰ 2022 ਦੇ ਵਿੱਚ, 22-23 ਦੇ ਵਿੱਚ ਜਿਹੜਾ ਝੋਨੇ ਦੇ ਐਕਸਪੋਰਟ ਤੇ ਬਾਹਰ ਨੂੰ ਜਿਹੜਾ ਟੋਟਾ ਜਾਂਦਾ ਸੀਗਾ, ਉਹ ਤੇ ਜਿਹੜਾ ਬੈਨ ਲਾਤਾ ਸੀ। ਉਹਦੇ ਤੋਂ ਬਾਅਦ 2022 ਤੋਂ ਬਾਅਦ ਇਹ ਬੈਨ ਪਿਛਲੇ ਸਾਲ ਵੀ ਇਸ ਕਰਕੇ ਨਹੀਂ ਖੁੱਲਿਆ ਕਿਉਂਕਿ ਜਿਹੜਾ ਮੌਨਸੂਨ ਆ ਉਹਦਾ ਡਰ ਸੀਗਾ ਵੀ ਕਿਉਂਕਿ ਬਾਰਿਸ਼ਾਂ, ਜਿੱਦਾਂ ਆਪਣਾ ਮੌਸਮ ਵਿਭਾਗ ਹੈ ਉਹਨਾਂ ਨੇ ਦੱਸਤਾ ਸੀ ਪਹਿਲਾਂ ਵੀ ਜਿਹੜੀਆਂ ਬਾਰਿਸ਼ਾਂ ਇਸ ਵਾਰ ਘੱਟ ਹੋਣ ਦੀ ਸੰਭਾਵਨਾ ਹੈ, ਜਿਹਦੇ ਕਰਕੇ ਜਿਹੜਾ ਆਪਣਾ ਝੋਨੇ ਦੀ ਪ੍ਰੋਡਕਸ਼ਨ ਹੈ, ਪੈਦਾਵਾਰ ਆ, ਉਹ ਪ੍ਰਭਾਵਿਤ ਹੋ ਸਕਦੀ ਹੈ। ਜਿਹਨੂੰ ਨਜ਼ਰ ਦੇ ਵਿੱਚ ਰੱਖਦੇ ਹੋਏ ਫਿਰ ਵੀ ਸਰਕਾਰ ਨੇ ਜਿਹੜਾ ਬੈਨ ਨਹੀਂ ਸੀ ਹਟਾਇਆ। ਪਰ ਉਹਦੇ ਪਿੱਛੇ ਤੁਸੀਂ ਦੇਖ ਲਓ ਵੀ ਪਿਛਲੀ ਵਾਰ ਹੋਇਆ ਕੀ ਹੈ। ਚਲੋ ਸੈਂਟਰ ਸਰਕਾਰ ਹੈ ਜਿਹੜੀ, ਸੈਂਟਰ ਸਰਕਾਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਜਿਹੜੇ ਕੰਮ ਕਰਦੀ ਰਹਿੰਦੀ ਹੈ। ਜਿੱਦਾਂ ਪਿਛਲੇ ਸਾਲ ਉਹਨੇ MEP ਵੀ ਹਟਾਇਆ ਸੀਗਾ, ਮਿਨੀਮਮ ਐਕਸਪੋਰਟ ਪ੍ਰਾਈਸ ਆ ਜਿਹੜਾ, ਉਹਦੇ ਤੋਂ ਵੀ ਜਿਹੜਾ ਬੈਨ ਹਟਾਤਾ ਸੀਗਾ। ਚਲੋ ਬਾਸਮਤੀ ਦਾ ਬਹੁਤਾ ਫਾਇਦਾ ਪੰਜਾਬ ਦੇ ਕਿਸਾਨਾਂ ਨੂੰ ਤਾਂ ਨਹੀਂ ਮਿਲਿਆ, ਪਰ ਹੋਰ ਸਟੇਟ ਦੇ ਕਿਸਾਨਾਂ ਨੂੰ ਚਲੋ ਮਾੜਾ ਮੋਟਾ, ਕਹਿਣ ਦਾ ਮਤਲਬ ਇਹ ਕਿਸਾਨ ਕਿਸੇ ਵੀ ਸਟੇਟ ਦਾ ਹੋਵੇ ਆਪਣਾ ਬਰਾਬਰ ਦਾ ਭਾਈ ਹੁੰਦਾ ਤੇ ਆਪਾਂ ਸਾਰਿਆਂ ਨੂੰ ਇੱਕ ਦੂਜੇ ਦਾ ਭਲਾ ਸੋਚਣਾ ਚਾਹੀਦਾ। ਪਰ ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਕਿਉਂ ਨਹੀਂ ਮਿਲਿਆ? ਕਿਉਂਕਿ ਇਹਦੇ ਪਿੱਛੇ ਸਭ ਤੋਂ ਵੱਡੀ ਨਾਕਾਮੀ ਆਪਣੀ ਜਿਹੜੀ ਸਟੇਟ ਦੀ ਸਰਕਾਰ ਆ, ਪੰਜਾਬ ਦੀ ਸਰਕਾਰ ਆ, ਉਹਦੀ ਸੀਗੀ। ਕਿਉਂਕਿ ਸੈਂਟਰ ਨੇ ਪਿਛਲੇ ਸਾਲ ਵੀ ਕਿਹਾ ਸੀਗਾ ਵੀ ਇਹਨਾਂ ਨੇ ਸਾਨੂੰ ਪ੍ਰੋਪਰ ਡਾਟਾ ਹੀ ਨਹੀਂ ਦਿੱਤਾ ਹੈਗਾ ਵੀ ਕਿੰਨਾ ਚੌਲ ਪੰਜਾਬ ਦੇ ਵਿੱਚ ਪਿਆ, ਕੀ ਹਿਸਾਬ ਕਿਤਾਬ ਆ। ਕਿਉਂਕਿ ਦੇਖੋ ਹਰ ਚੀਜ਼ ਜੇ ਹੁਣ ਆਪਾਂ ਕੋਈ ਚੀਜ਼ ਕਿਸੇ ਨੂੰ ਆਪਣੇ ਘਰ ਦੇ ਵਿੱਚ ਜੇ ਸੌਦਾ ਪੱਤਾ ਵੀ ਦੱਸਾਂਗੇ ਵੀ ਆਹ ਚੀਜ਼ ਲਿਆਉਣੇ ਵਾਲੀ ਹੈ, ਜਿਹੜਾ ਜ਼ਿੰਮੇਵਾਰ ਆ ਉਹ ਤਾਂ ਹੀ ਲਿਆ ਕੇ ਦਊਗਾ ਜੇ ਉਹਨੂੰ ਪਤਾ ਹੋਊਗਾ। ਬੇਸ਼ੱਕ ਉਹ ਘਰ ਦਾ ਮੈਂਬਰ ਹੁੰਦਾ, ਪਰ ਉਹਨੂੰ ਨਹੀਂ ਪਤਾ ਹੁੰਦਾ ਜਦੋਂ ਤੱਕ ਦੂਜੇ ਮੈਂਬਰ ਜਿਹੜੇ ਘਰ ਦੇ ਵਿੱਚ ਆਪਣੇ ਅਲੱਗ-ਅਲੱਗ ਫੀਲਡ ਦੇ ਵਿੱਚ ਕੰਮ ਕਰਦੇ ਆ, ਜਿੱਦਾਂ ਲੇਡੀਜ਼ ਦਾ ਕੰਮ ਹੁੰਦਾ ਘਰ ਦੇ ਕਿਚਨ ਦਾ ਸਾਂਭਣਾ, ਰਸੋਈ ਦਾ ਸਾਂਭਣਾ, ਤੇ ਜਿਹੜਾ ਬੰਦਿਆਂ ਦਾ ਕੰਮ ਹੁੰਦਾ ਉਹ ਬਾਹਰ ਦਾ ਕੋਈ ਵੀ ਬਿਜ਼ਨਸ, ਖੇਤੀ, ਕੁਝ ਵੀ ਹੋ ਸਕਦਾ। ਜੇ ਇੱਕ ਦੂਜੇ ਨਾਲ ਤਾਲਮੇਲ ਨਹੀਂ ਰਹੂਗਾ ਤਾਂ ਉਹਦੇ ਵਿੱਚ ਜਿਹੜੀਆਂ ਆਟੋਮੈਟਿਕ ਜਿਹੜੀਆਂ ਕਮੀਆਂ ਆਉਣਗੀਆਂ। ਪਰ ਪਿਛਲੀ ਵਾਰ ਜਿਹੜਾ ਇੱਕ ਵਪਾਰੀ ਨੂੰ ਵੀ ਇਸ ਚੀਜ਼ ਪਤਾ ਲੱਗ ਗਈ ਵੀ ਜਿਹੜੀ ਸਟੇਟ ਦੀ ਸਰਕਾਰ ਹੈ, ਆਪਣੀ ਜਿਹੜੀ ਮੌਜੂਦਾ ਸਰਕਾਰ ਹੈ, ਉਹ ਆਪਣੇ ਪੈਰਾਂ ਤੇ ਨਹੀਂ ਹੈਗੀ, ਉਹਨੂੰ ਆਪਾਂ ਇਹਦੇ ਮਤਲਬ ਕਿ ਫਾਇਦਾ ਉਠਾ ਕੇ ਇਸ ਵਾਰ ਜਿਹੜਾ ਕਿਸਾਨਾਂ ਨੂੰ ਲੁੱਟੀਏ। ਤੇ ਜਿਹੜਾ ਸਪੇਸ ਦਾ ਮੁੱਦਾ ਬਣਾਇਆ ਗਿਆ ਪਿਛਲੀ ਵਾਰ ਵੀ ਸਾਡੇ ਗੋਦਾਮਾਂ ਦੇ ਵਿੱਚ ਸਪੇਸ ਨਹੀਂ ਹੈਗੀ ਤੇ ਪਿਛਲੇ ਸਾਲ ਦਾ ਜਿਹੜਾ ਪੁਰਾਣਾ ਚੌਲ ਹੀ ਬਹੁਤ ਪਿਆ, ਉਹਦੇ ਕਰਕੇ ਜਿਹੜਾ ਸੀ ਇਸ ਵਾਰ ਜਿਹੜਾ ਪਹਿਲਾਂ ਕਹਿੰਦੇ PR 126 ਨਹੀਂ ਲੈਣਾ, ਫਿਰ ਉਹਦੇ ਬਾਅਦ ਸਾਰਿਆਂ ਤੇ ਹੀ ਕੱਟ ਲਾਇਆ। ਤੇ ਜਦੋਂ ਕੱਟ ਲੱਗਣਾ ਸ਼ੁਰੂ ਹੋ ਗਿਆ, ਕਿਸਾਨਾਂ ਦੀ ਲੁੱਟ ਹੋਣੀ ਸ਼ੁਰੂ ਹੋ ਗਈ ਤੇ ਨਾਲ ਦੀ ਨਾਲ ਜਿਹੜੀ ਸਪੇਸ ਵੀ ਬਣਨੀ ਸ਼ੁਰੂ ਹੋ ਗਈ। ਹੁਣ ਜੇ ਆਪਾਂ ਕਹੀਏ ਵੀ ਇਹਦੇ ਪਿੱਛੇ ਇਕੱਲੇ ਵਪਾਰੀ ਦਾ ਹੱਥ ਹੈ, ਦੇਖੋ ਵਪਾਰੀ ਦੇ ਵਿੱਚ ਵੀ ਅੱਧ ਤੋਂ ਜ਼ਿਆਦਾ ਜਿਹੜੇ ਨੁਮਾਇੰਦੇ ਆ ਉਹ ਸਰਕਾਰੀ ਜੁੜੇ ਪਏ ਆ, ਜਿਨ੍ਹਾਂ ਦੇ ਵੱਡੇ ਵੱਡੇ ਮੰਤਰੀਆਂ ਦੇ ਸ਼ੈਲਰ ਆ। ਤੇ ਇਕੱਲਾ ਇਹ ਨਹੀਂ ਹੈਗਾ ਵੀ ਨਾਰਮਲ ਵਪਾਰੀ ਹੀ ਸ਼ੈਲਰ ਲਾਈ ਬੈਠਾ। ਸ਼ੈਲਰਾਂ ਦੇ ਵਿੱਚ ਅੱਧ ਤੋਂ ਜ਼ਿਆਦਾ ਜਿਹੜੀ ਇੰਡਸਟਰੀ ਹੈ ਉਹ ਆਪਣੀ ਪੋਲੀਟਿਕਸ ਨਾਲ ਜੁੜੀ ਵੀ ਹੈ। ਇਹ ਸਾਰਾ ਜਦੋਂ ਪਤਾ ਲੱਗਦਾ ਵੀ ਇਸ ਪੋਲੀਟਿਕਸ ਜਿਹੜੀ ਹੁਣ ਦੀ ਮੌਜੂਦਾ ਪੋਲੀਟਿਕਸ ਚੱਲ ਰਹੀ ਆ ਪੰਜਾਬ ਦੀ, ਇਹਦੇ ਵਿੱਚ ਇਹਨਾਂ ਨੂੰ ਕਮੀਆਂ ਵੀ ਪਤਾ ਵੀ ਕੀ ਕੀ ਕਮੀਆਂ, ਇਹਨਾਂ ਦਾ ਧਿਆਨ ਹੈ ਨਹੀਂ ਜਿਹੜੀ ਚੀਜ਼ ਵੱਲ, ਉਧਰ ਨੂੰ ਇਹ ਲੁੱਟ ਮਚਾਉਣੀ ਜਿਹੜੀ ਸ਼ੁਰੂ ਕਰ ਦਿੰਦੇ ਆ। ਚਾਹੇ ਉਹ ਵਪਾਰੀ ਲਾ ਲਓ, ਪਿਛਲੀ ਵਾਰ ਦੇਖੋ ਆਮ ਕਿਸਾਨ ਨੂੰ ਇੱਕ 4-5 ਮਹੀਨੇ ਦੀ ਜਿਹੜੀ ਫਸਲ ਹੁੰਦੀ ਉਹਦੇ ਤੋਂ ਬਾਅਦ ਪੂਰੇ ਨਜ਼ਾਰੇ ਨਾਲ ਜਿਹੜਾ ਲੁੱਟਿਆ ਗਿਆ। ਤੇ ਮਜਬੂਰੀ ਕਿਸਾਨ ਦੀ ਇਹ ਬਣ ਗਈ ਕਿਉਂਕਿ ਆਪਾਂ ਘਰ ਦੇ ਵਿੱਚ ਕਿਸੇ ਚੀਜ਼ ਨੂੰ ਜਿਹੜੀ ਫਸਲ ਹੁੰਦੀ ਹੈ, ਬਫਰ ਸਟਾਕ ਹੁੰਦਾ, ਉਹਨੂੰ ਆਪਾਂ ਨਹੀਂ ਜਿਹੜਾ ਸਟਾਕ ਕਰ ਸਕਦੇ, ਨਹੀਂ ਉਹਨੂੰ ਰੋਕ ਸਕਦੇ। ਤੇ ਚਲੋ ਇਹ ਸਰਕਾਰ ਨੇ ਫਿਰ ਇੱਕ ਖੁਸ਼ਖਬਰੀ ਲਾ ਲਓ ਵੀ ਜਿਹੜਾ ਚੌਲ ਆ ਵੱਧ ਤੋਂ ਵੱਧ ਵੀ ਸੰਭਾਵਨਾ ਵੀ 22 ਤੋਂ 23 ਲੱਖ ਟਨ ਜਿਹੜਾ ਚੌਲ ਹੈ ਹੁਣ ਤੋਂ ਐਕਸਪੋਰਟ ਹੋਊਗਾ, ਕਿਉਂਕਿ ਆਉਂਦੇ ਝੋਨੇ ਦੇ ਸੀਜ਼ਨ ਵਾਸਤੇ ਇੱਕ ਚੰਗੀ ਖਬਰ ਆ ਵੀ ਆਪਾਂ ਨੂੰ ਦਿੱਕਤ ਨਾ ਆਵੇ। ਪਰ ਜੇ ਫੇਰ ਆਪਣੀ ਪੰਜਾਬ ਸਰਕਾਰ ਨੇ ਇਸ ਚੀਜ਼ ਤੇ ਗੌਰ ਨਾ ਕੀਤੀ, ਆਪਣੇ ਵਪਾਰੀ ਨੂੰ ਨਾ ਕੋਈ ਐਦਾਂ ਦਾ ਮਤਲਬ ਕਿ ਧਿਆਨ 'ਚ ਲਿਆਂਦਾ ਵੀ ਹਾਂ ਵੀ ਲੁੱਟ ਮਚਾਉਣ ਤੋਂ ਨਾ ਹਟੇ, ਫਿਰ ਇਹਦੇ ਪਿੱਛੇ ਕੋਈ ਸੈਂਟਰ ਸਰਕਾਰ ਦਾ ਕੋਈ ਦੋਸ਼ ਨਹੀਂ ਹੈਗਾ, ਕਿਉਂਕਿ ਦੋਸ਼ ਫਿਰ ਆਪਣੇ ਘਰ ਦਾ, ਆਪਣੀ ਸਰਕਾਰ ਦਾ। ਸਰਕਾਰਾਂ ਦੇ ਵਿੱਚ ਵੀ ਬਹੁਤ ਕੁਝ ਚੱਲ ਰਿਹਾ, ਜਿੱਦਾਂ ਹੁਣ ਦੇਖੋ ਵੀ ਇੱਕ ਆਪਣੀ ਖੇਤਰੀ ਪਾਰਟੀ ਨੂੰ ਨਾਲ ਹੀ ਆਪਾਂ ਚਲੋ ਗੱਲ ਕਰ ਲੈਂਦੇ, ਵੈਸੇ ਪੋਲੀਟਿਕਸ ਦੀ ਆਪਾਂ ਕੋਈ ਐਡੇ ਉਹ ਨਹੀਂ ਹੈਗੇ, ਪਰ ਆਪਣੀ ਖੇਤਰੀ ਪਾਰਟੀ ਨੂੰ ਖਤਮ ਕਰਨ ਦੀਆਂ ਅਲੱਗ-ਅਲੱਗ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ। ਜਿੱਦਾਂ ਇੱਕ ਹੁਣ ਕੋਟੇ ਵਾਲਾ ਧੜਾ ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਅਲੱਗ ਹੋ ਕੇ ਜਿਹੜਾ ਆਪਣੇ ਜੱਟਾਂ ਵਾਲੇ ਧੜੇ ਨੂੰ ਖਤਮ ਕਰਨ ਤੇ ਲੱਗਿਆ ਵਾ। ਚਲੋ ਆਪਾਂ ਫਿਰ ਵੀ ਇਹ ਵੰਡੀਆਂ ਨਹੀਂ ਪਾਉਂਦੇ, ਪਰ ਇਹ ਇੱਕ ਅਸਲ ਗੱਲ ਹੈ ਵੀ ਜਿਹੜਾ ਕੋਟੇ ਵਾਲਾ ਧੜਾ ਸਾਈਡ ਹੋ ਕੇ ਇੱਕ ਹੁਣ ਇਹ ਸੋਚਦੇ ਆ ਵੀ ਸਿਰਫ ਜਿਹੜਾ ਪੰਜਾਬ ਦੇ ਵਿੱਚ ਅਫਸਰਸ਼ਾਹੀ ਆ, ਅਫਸਰਸ਼ਾਹੀ ਤੋਂ ਥੱਲੇ ਤੋਂ ਲੈ ਕੇ ਉੱਪਰ ਤੱਕ ਜਾਂ ਉੱਪਰ ਤੋਂ ਲੈ ਕੇ ਥੱਲੇ ਤੱਕ ਸਿਰਫ ਕੋਟੇ ਵਾਲੇ ਕੰਮ ਕਰਨ, ਕਿਉਂਕਿ ਹਰ ਗੱਲ 'ਚ ਜੱਟਾਂ ਨੂੰ ਜਿਹੜਾ ਟਾਰਗੇਟ ਕਰਿਆ ਜਾ ਰਿਹਾ। ਆਪਾਂ ਸਾਰੇ ਦੇਖਦੇ ਆ ਵੀ ਹਰ ਗੱਲ ਦੇ ਵਿੱਚ ਜਿਹੜਾ ਇੱਕ ਜੱਟ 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 ਹੋਈ ਜਾਂਦੀ ਹੈ। ਉਹਦੇ ਪਿੱਛੇ ਦਾ ਕਾਰਨ ਇਹੀ ਆ ਵੀ ਇੱਕ ਜਿਹੜਾ ਇੱਕ ਬਰਾਦਰੀ ਲਾ ਲਓ, ਇੱਕ ਧੜਾ ਲਾ ਲਓ, ਜਿਹੜਾ ਉਹ ਆਪਾਂ ਨੂੰ ਭੰਡਣ ਜਾਂ ਨਿੰਦਣ ਤੇ ਜਾਂ ਆਪਾਂ ਨੂੰ ਖਤਮ ਕਰਨ ਤੇ ਲੱਗਿਆ ਵਾ। ਉਹਦੇ ਪਿੱਛੇ ਦੋਸ਼ ਜਿਹੜਾ ਸਾਡੀਆਂ ਹੀ ਪਾਰਟੀਆਂ ਦਾ, ਸਾਡੇ ਹੀ ਲੋਕਾਂ ਦਾ, ਕਿਉਂਕਿ ਜਦੋਂ ਕੰਮ ਲੈਣਾ ਹੁੰਦਾ ਉਦੋਂ ਸਾਡੇ ਸਿਰਾਂ ਤੋਂ ਲਿਆ ਜਾਂਦਾ ਤੇ ਕੰਮ ਲੈ ਕੇ ਫਿਰ ਸਾਡੇ ਹੀ ਸਿਰਾਂ ਨੂੰ ਜਿਹੜਾ ਕੁਚਲਿਆ ਜਾਂਦਾ। ਸੋ ਹੁਣ ਸਮਝਦਾਰ ਬਣੋ। ਆਉਣ ਵਾਲੇ ਟਾਈਮ ਦੇ ਵਿੱਚ 2027 ਦੇ ਵਿੱਚ, ਚਲੋ ਹਰ 5 ਸਾਲ ਬਾਅਦ ਆਪਣੇ ਮਤਲਬ ਕਿ ਸਰਕਾਰਾਂ ਬਦਲਦੀਆਂ, ਪਰ ਹੁਣ ਬਹੁਤ ਜ਼ਿਆਦਾ ਸਮਝਦਾਰੀ ਦੀ ਲੋੜ ਹੈ ਆਉਣ ਵਾਲੇ 2027 ਦੇ ਵਿੱਚ। ਜੇ ਕੋਈ ਫੇਰ ਮੂਰਖਮਤੀ ਨਾਲ ਕੋਈ ਬਿਨਾਂ ਐਕਸਪੀਰੀਅੰਸ, ਬਿਨਾਂ ਤਜਰਬੇ ਵਾਲੀ ਸਰਕਾਰ ਆਪਾਂ ਬਣਾ ਲਈ ਹੈ, ਤੇ ਉਹਦਾ ਬਹੁਤ ਵੱਡਾ ਨੁਕਸਾਨ ਜਿਹੜਾ ਸਭ ਤੋਂ ਵੱਧ, ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ, ਸਭ ਤੋਂ ਵੱਧ ਨੁਕਸਾਨ ਜਿਹੜਾ ਖੇਤੀ ਨੂੰ ਹੋਣਾ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ 70, 75, 80% ਜਿਹੜੀ ਖੇਤੀ ਹੁੰਦੀ ਹੈ, ਖੇਤੀ ਤੇ ਨਿਰਭਰ ਲੋਕ ਹੈ। ਸੋ ਆਪਾਂ ਨੂੰ ਸੋਚਣਾ ਚਾਹੀਦਾ ਵੀ ਤਜਰਬੇ ਵਾਲੀ, ਐਕਸਪੀਰੀਅੰਸ ਵਾਲੀ ਸਰਕਾਰ ਨੂੰ ਚੁਣੀਏ, ਨਾ ਕਿ ਆਪਾਂ ਕਿਸੇ ਮਤਲਬ ਕਿ ਧਰਮ ਨੂੰ ਮੁੱਖ ਰੱਖ ਕੇ ਜਾਂ ਕਿਸੇ ਆਪਾਂ ਹੋਰ ਮੁੱਦੇ ਨੂੰ ਮੁੱਖ ਰੱਖ ਕੇ ਆਪਾਂ ਸਰਕਾਰ ਨੂੰ ਚੁਣੀਏ, ਕਿਉਂਕਿ ਧਰਮ ਨਾਲ ਪੋਲੀਟਿਕਸ ਦਾ ਕੋਈ ਲੈਣ ਦੇਣ ਨਹੀਂ ਹੈਗਾ। ਪਰ ਜਦੋਂ ਵੀ ਕਿਸੇ ਪੋਲੀਟਿਕਸ ਨੂੰ ਜਾਂ ਕਿਸੇ ਪਾਰਟੀ ਨੂੰ ਖਤਮ ਕਰਨਾ ਹੁੰਦਾ, ਉਦੋਂ ਜਿਹੜੀ ਧਰਮ ਦੀ ਆੜ ਲਈ ਜਾਂਦੀ ਆ। ਸੋ ਧਰਮ ਤੋਂ ਬਚ ਕੇ, ਧਰਮ ਤੋਂ ਹਟ ਕੇ, ਕਿਉਂਕਿ ਬਹੁਤ ਚੀਜ਼ਾਂ ਹੁਣ ਜਿਹੜੀਆਂ 2027 ਦੇ ਵਿੱਚ ਆ, ਉਹ ਧਰਮ ਦੇ ਨਾਲ ਸੰਬੰਧਿਤ ਹੋਣੀਆਂ। ਆਪਾਂ ਨੂੰ ਧਰਮ ਦੇ ਵਿੱਚ ਲਿਆ ਕੇ, ਧਰਮ ਨਾਲ ਜੋੜ ਕੇ ਵੋਟਾਂ ਪਵਾਈਆਂ ਜਾਣੀਆਂ, ਵੀ ਇੱਕ ਆਪਾਂ ਨੂੰ ਲਾ ਲਓ ਵੀ ਇੱਕ ਪਾਸੇ ਨੂੰ ਜਿਹੜਾ ਮੋਟੀਵੇਟ ਕਰਿਆ ਜਾਣਾ, ਡਾਇਵਰਟ ਕਰਿਆ ਜਾਣਾ, ਠੀਕ ਹੈ। ਸੋ ਧਰਮ ਦਾ ਪੋਲੀਟਿਕਸ ਨਾਲ ਕੋਈ ਲੈਣ ਦੇਣ ਨਹੀਂ ਹੈ, ਧਰਮ ਆਪਣੀ ਜਗ੍ਹਾ ਹੈ, ਕਿਉਂਕਿ ਧਰਮ ਇੱਕ ਬਹੁਤ ਵੱਡੀ ਚੀਜ਼ ਆ, ਠੀਕ ਹੈ। ਪੋਲੀਟਿਕਸ ਉਹਦੇ ਮੂਹਰੇ ਕੁਝ ਵੀ ਨਹੀਂ ਹੈਗਾ ਧਰਮ ਦੇ ਅੱਗੇ। ਸੋ ਆਪਾਂ ਧਰਮ ਨੂੰ ਧਰਮ ਰਹਿਣ ਦੇਣਾ ਤੇ ਪੋਲੀਟਿਕਸ ਨੂੰ ਪੋਲੀਟਿਕਸ, ਪੋਲੀਟਿਕਸ ਨੂੰ ਇਹੋ ਜਿਹੇ ਤਰੀਕੇ ਨਾਲ ਚੁਣਨਾ ਵੀ ਜਿਹੜਾ ਪੰਜਾਬ ਦਾ ਹਰ ਵਰਗ ਦਾ ਜਿਹੜਾ ਫਾਇਦਾ ਹੋ ਸਕੇ, ਉਹਦੇ ਵਿੱਚ ਕੋਈ ਵੀ ਵਰਗ ਹੋਵੇ, ਵਪਾਰੀ ਵਰਗ ਹੋਵੇ, ਕਿਸਾਨ ਵਰਗ ਹੋਵੇ, ਮਜ਼ਦੂਰ ਵਰਗ ਹੋਵੇ। ਸੋ ਇਸ ਚੀਜ਼ ਦਾ ਜ਼ਰੂਰ ਬਾਈ ਧਿਆਨ ਰੱਖਿਓ, ਠੀਕ ਹੈ ਨਾ। ਗੱਲਾਂ ਬਹੁਤ ਹੋ ਜਾਣੀਆਂ, ਕਈ ਬੰਦੇ ਆਪਣੇ ਨਾਲੋਂ ਵੀ ਸਮਝਦਾਰ ਬੈਠੇ, ਆਪਾਂ ਨਹੀਂ ਕਹਿੰਦੇ ਵੀ ਇਕੱਲੇ ਆਪਾਂ ਹੀ ਸਮਝਦਾਰ ਆ। ਸੋ ਚਲੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਚੌਲਾਂ ਦਾ ਸੰਕਟ ਹੈ ਉਹ ਘਟੂਗਾ, ਪਰ ਜੇ ਆਪਾਂ ਜਾਗਦੇ ਰਹੇ, ਆਪਣੀ ਸਰਕਾਰ ਨੂੰ ਜਗਾਉਂਦੇ ਰਹੇ। ਸੋ ਸਰਕਾਰ ਨੂੰ ਵੀ ਬੇਨਤੀ ਹੈ ਵੀ ਜਿਹੜਾ ਹੁਣ ਵੀ ਮਤਲਬ ਕਿ ਸਟਾਕ ਪਿਆ ਚੌਲਾਂ ਦਾ, ਜੋ ਤੁਸੀਂ ਸਿਸਟਮ, ਜੋ ਤੁਹਾਡਾ ਚੈਨਲ ਚੱਲਦਾ ਪ੍ਰੋਪਰ, ਉਹਨੂੰ ਆਪਣਾ ਤਰੀਕੇ ਨਾਲ ਜਿਹੜਾ ਆਉਂਦੇ ਝੋਨੇ ਦੇ ਸੀਜ਼ਨ ਤੱਕ ਕੰਪਲੀਟ ਕਰ ਲਓ, ਕਿਉਂਕਿ ਹੁਣ ਤੋਂ ਵੀ ਜੇ ਦੇਖਿਆ ਜਾਵੇ ਕੋਈ 7-8 ਮਹੀਨੇ ਦਾ ਕੰਮ ਹੁੰਦਾ ਜਿਹੜਾ, ਤੇ ਨਵੇਂ ਸੀਜ਼ਨ ਦੇ ਆਉਣ ਦੇ ਵਿੱਚ ਤਾਂ ਕਿ ਦਿੱਕਤ ਨਾ ਆਵੇ ਤੇ ਲੁੱਟ ਨਾ ਹੋਵੇ, ਠੀਕ ਆ। ਬਾਕੀ ਮਿਲਾਂਗੇ ਚਲੋ ਆਪਾਂ ਅਗਲੀ ਵੀਡੀਓ 'ਚ। Thank you.